ਗੱਲ ਇਹ ਆ ਬਈ BJP ਆ, ਸਾਰੀ BJP ਕੁਝ ਸਾਡੇ ਵਰਗੇ ਨੇ ਜਿਹੜੇ ਨਵੇਂ ਆਏ ਆ, ਕੁਝ ਪੁਰਾਣੇ ਆ ਜਿਨ੍ਹਾਂ ਦੇ ਕਰਕੇ ਅਸੀਂ BJP ਪਾਰਟੀ ਇੱਕ ਗੱਲ ਕਹਿੰਦੀ ਆ, ਮੈਂ ਲੀਡਰਸ਼ਿਪ ਦੀ ਗੱਲ ਨਹੀਂ ਕਰ ਰਿਹਾ, ਮੈਂ BJP ਵਰਕਰ ਦੀ ਗੱਲ ਕਰ ਰਿਹਾ ਜਿਹਦੇ ਕਰਕੇ BJP ਆ। ਉਹ ਕਹਿੰਦੇ ਜੀ ਮਸਾਂ ਆਜ਼ਾਦ ਹੋਏ ਆ, ਮਸਾਂ ਆਜ਼ਾਦ ਹੋਏ ਆ। ਕੀ ਅਸੀਂ BJP ਦੀ ਆਜ਼ਾਦੀ ਆ ਜਿਹੜੀ ਉਹਦੇ ਵਿੱਚ ਹਵਾ ਲੈ ਰਹੇ ਆ, ਉਹ ਚੰਗੀ ਗੱਲ ਨਹੀਂ ਲੱਗ ਰਹੀ? ਅਸੀਂ ਕਿਉਂ ਅਕਾਲੀ ਦਲ ਦੇ ਜਾ ਕੇ ਦੁਬਾਰਾ ਥੱਲੇ ਲੱਗਾਂਗੇ ਜਾਂ ਨਾਲ ਲੱਗਾਂਗੇ? ਸਾਨੂੰ ਕੀ, ਸਾਡੇ BJP ਦੇ ਤਿੰਨ ਵਾਰ ਪ੍ਰਧਾਨ ਮੰਤਰੀ ਮੁਲਕ ਦੇ ਬਣ ਗਏ, ਜਾਂ ਤਾਂ ਹੋਵੇ ਨਾ ਵੀ ਸਾਡੇ ਕੋਲ ਕੁਝ ਹੋਵੇ ਨਾ। ਅਕਾਲੀ ਅਕਾਲੀ ਅਸਲੀ ਗੱਲ ਤਾਂ ਅਕਾਲੀ ਕਰਨ ਕੀ, BJP ਅਕਾਲੀ ਆ ਜਿਹੜੇ ਉਹ ਸੁਖਵੀਰ ਨਾਲ ਲੱਗਣਾ ਨਹੀਂ ਚਾਹੁੰਦੇ ਤੇ ਉਹ ਡਰ ਚੱਕ ਛੱਬੀ ਚ ਸਾਰਾ ਹੀ ਲੈਣਾ ਨਾ ਲੈਣਾ ਉਹ BJP ਦੀ ਲੀਡਰਸ਼ਿਪ ਦੀ ਮਰਜ਼ੀ ਆ, ਪਰ ਜਿਹੜੇ ਅਕਾਲੀ ਦਲ ਵਾਲੇ ਨੇ ਉਹ ਸਾਰੇ ਹੀ ਸਾਡੇ ਅੰਦਰੋਂ ਸੰਪਰਕ ਚ ਨੇ। ਛੱਬੀ ਚ ਸਾਰੇ ਹੀ ਇੱਧਰ BJP ਚ ਆਉਣ ਨੂੰ, ਸਤਾਈ ਨਾ ਛੱਬੀ ਚ ਹੀ ਇੱਧਰ। ਉਹ ਕਹਿੰਦੇ ਜੀ ਬਸ ਵੀ ਗੱਲ ਇੰਨੀ ਆ, ਸਿਰਫ ਉਹ ਗੱਲ ਕਰਦੇ ਆ ਨਾ BJP ਤਾਂ ਕਰਦੇ ਆ ਵੀ ਉਹਨਾਂ ਦਾ ਮਨ BJP ਚ। ਕਦੇ ਕਿਸੇ BJP ਵਾਲਿਆਂ ਨੂੰ ਸੁਣਿਆ ਵੀ ਇਹ ਅਕਾਲੀ ਦਲ ਨਾਲ ਸਮਝੌਤਾ ਕਰਨਾ? ਮਸਾਂ ਠੰਡਾ ਸਾਹ ਆ ਰਿਹਾ, ਅਸੀਂ ਲਿਬੜੇ ਤਿਬੜਿਆਂ ਤੋਂ ਕੀ ਲੈਣਾ? ਅਸੀਂ ਸੌ ਜਿੱਤੇ ਸੌ, ਮਤਲਬ ਮੈਂ ਕੀ ਹੁਣ ਸ਼ਬਦ ਵਰਤਣਾ ਨਹੀਂ ਚਾਹੁੰਦਾ, ਉਹ ਅਸੀਂ ਕਾਹਨੂੰ ਸਹੇੜਨਾ? ਚਲੋ
ਬਿੱਟੂ ਸਾਹਿਬ, ਕਾਂਗਰਸ ਦੇ ਵਿੱਚ ਖਾਨਾ ਜੰਗੀ ਸਿਖਰਾਂ ਤੇ ਆ। ਸੁਖਜਿੰਦਰ ਰੰਧਾਵਾ ਕਹਿੰਦੇ ਕਿ ਮੈਨੂੰ ਤਾਂ ਕਾਂਗਰਸ ਨੇ ਆਸ਼ੂ ਨੇ ਸੱਦੇ ਹੀ ਨਹੀਂ ਪ੍ਰਚਾਰ ਕਰਨ ਦੇ ਲਈ, ਕੀ ਕਹਿਣਾ?
ਬਾਹਲੀ ਮਾੜੀ ਹੋ ਰਹੀ ਹੈ, ਇੰਨੀ ਮਾੜੀ ਇਹਦਾ ਜੱਗੋਂ ਤੇਰਵੀਂ ਹੋ ਰਹੀ ਹੈ, ਐਦੂ ਮਾੜੀ ਨਹੀਂ ਕਦੇ ਸੁਣੀ ਸੀ ਵੀ ਲੀਡਰ ਹੁਣ ਹੁਣ ਸ਼ਾਇਦ ਹੁਣ ਸ਼ਾਇਦ ਆਏ ਆ, ਉਹਨਾਂ ਦੇ ਇੰਚਾਰਜ ਚੰਡੀਗੜ੍ਹ ਪਹੁੰਚੇ ਆ। ਹੈਂ? ਹਾਏ ਓਏ ਰੱਬਾ, ਹਾਏ ਓਏ ਰੱਬਾ, ਉਹ ਬਸ਼ਰਮਾਂ ਦੀ ਡੁੱਲ ਗਈ ਖੀਰ। ਕਹਿੰਦੇ ਕੀ ਕਹਿੰਦੇ?
ਅਸੀਂ ਤਾਂ ਹੀ ਖਾਂਦੇ ਹੁੰਦੇ।
ਅਸੀਂ ਤਾਂ ਕਹਿੰਦੇ ਐਂ ਹੀ ਖਾਂਦੇ। ਹੁਣ ਬਸ਼ਰਮ ਹੋ ਕੇ ਯਾਰ ਆਸ਼ੂ ਨੇ ਵੜਨ ਨਹੀਂ ਦਿੱਤੇ, ਹੁਣ ਉਹ ਇੰਚਾਰਜ ਸਾਹਿਬ ਨੂੰ ਨਾਲ ਦੱਸੋ ਯਾਰ। ਇਹ ਤਾਂ ਬਸ ਹੁਣ ਜੇ ਅੱਜ ਆ ਗਏ ਭਾਰ ਭਾਰ ਤਾਂ ਨਿੰਗ ਚੁੱਕਿਆ, ਤੁਸੀਂ ਪਹਾੜ ਚੱਕਿਆ ਹੋਣਾ ਕੋਈ। ਜਿਹੜਾ ਵੋਟਾਂ ਵਾਲਾ ਕੰਮ ਆ, ਉਹ ਤਾਂ ਉਹ ਤਾਂ ਲੋਕ ਫੈਸਲਾ ਕਰ ਚੁੱਕੇ। ਇਹ ਵੀ ਬੜੇ ਸ਼ੈਤਾਨ ਨੇ, ਦੇਖੋ ਜਾਣ ਬੁੱਝ ਕੇ ਪਹਿਲਾਂ ਐਨ ਕਾਂਗਰਸ ਦਾ ਕੰਮ ਕਰਕੇ ਲਹੂ ਪੀ ਕੇ ਰਾਜਾ ਵੜਿੰਗ, ਬਾਜਵਾ, ਦੂਜਾ ਕੌਣ ਆ, ਬਲ ਬਲ ਇੱਕ ਜਿਹੜਾ ਬਗਲੋਲ, ਐਨ ਜਦੋਂ ਹੁਣ ਕੰਮ ਹੋ ਗਿਆ ਪਤਾ ਲੱਗ ਗਿਆ ਵੀ ਗਿਆ ਚੌਥੇ ਤੇ ਆਸ਼ੂ, ਵੀ ਹੁਣ ਦੁਬਾਰਾ ਮਾੜੀ ਗੱਲ ਆ ਵੀ ਲਿਫਟ ਹੋਣਾ ਹੀ ਨਹੀਂ, ਹੁਣ ਚੱਕ ਹੋਣਾ ਹੀ ਨਹੀਂ। ਮੈਂ ਮਾਫੀ ਮੰਗ ਕੇ ਕਹਿਣਾ ਚਾਹੁੰਦਾ, ਹੁਣ ਜਦੋਂ ਐਨ ਉਹ ਜਿਹੜਾ ਤੇਲ ਦੀ ਟੈਂਕੀ ਸੀ ਨਾ ਪੂਰੀ, ਜਦੋਂ ਫਟ ਗਈ, ਐ ਬਵੰਡਰ ਬਣ ਗਿਆ। ਹੁਣ ਹੁਣ ਐਂਬੂਲੈਂਸਾਂ, ਹੁਣ ਫਾਇਰ ਬ੍ਰਿਗੇਡਾਂ ਜਿੰਨੀਆਂ ਮਰਜ਼ੀ ਲੈ ਆਉਣ, ਹੁਣ ਕਾਂਗਰਸ ਪਾਰਟੀ ਦਾ ਜਿਹੜਾ ਏ ਉਹ ਤੰਬੂ ਫੂਕ ਚੁੱਕੇ ਆ ਇਹ।